ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਕੋਲੇ ਫੁੱਲ ਰਿਕਾਰਡ ਵਾਲੀ ਮੱਝ ਆ ਬਾਈ ਤੇ ਫੁੱਲ ਗਾਰੰਟੀ ਵਾਲਾ ਦੁੱਧ ਬਾਈ ਨੇ ਚੋਇਆ ਵਾ, ਤੇ ਇੱਕ ਬਾਈ ਕੋਲੇ ਤੋਕੜ ਗੱਬਣ ਮੰਨ ਕੇ ਚੱਲੋ, ਬੱਚਾ ਵੀ ਮਗਰ ਹੈਗਾ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਜੱਗੂ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਸਲਾਦਪੁਰਾ, ਗਿੱਲਾਂ ਵਾਲਾ, ਗੌਂਟੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਬੱਤੀ ਛਿਆਨਵੇਂ ਛੇ ਸੌ ਚਾਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨਾ, ਕਿਹੜਾ ਸੂਆ ਸੂੰਦੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ।
ਹਾਂ, ਇਹ ਦਸ ਦਿਨ ਬਾਕੀ ਹੈ ਬਾਈ।
ਕਿੰਨੇ ਦਿਨ ਲੈਂਦੀ ਆ ਭਰਾ? ਦਸ ਦਿਨ ਬਾਕੀ ਆ। ਕੀ ਰਿਕਾਰਡ ਆ ਦੁੱਧ ਦਾ ਵੀਰੇ?
ਬਾਈ ਸੋਲਾਂ ਕਿਲੋ ਆਪਾਂ ਚੋਇਆ ਹੈਗਾ,
ਸੋਲਾਂ ਲੀਟਰ ਦੁੱਧ ਬਾਈ ਨੇ ਚੋਇਆ, ਆਪਣੇ ਘਰ ਦੀ ਆ।
ਘਰ ਦੀ ਮੱਝ ਆਪਣੀ।
ਠੀਕ ਆ।
ਹਾਂ
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਹੈ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ।
ਹਾਂ,
ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇਖੋ, ਥਣਾਂ ਦਾ ਸਾਈਜ਼ ਚੈੱਕ ਕਰੋ, ਵਿੱਥੀ ਚੈੱਕ ਕਰੋ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਤੇ ਲੇਵਾ ਦੇਖੋ, ਸੂ ਕੋਲੋਂ ਸਟਾਰਟ ਹੋ ਜਾਂਦਾ ਬਾਈ।
ਪੂਰੇ ਦਸ ਦਿਨ ਬਾਕੀ ਹੈ ਡਾਕਟਰ।
ਤੇ ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਦਸ ਦਿਨ ਬਾਕੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣਨਾ ਬਹੁਤ ਆ ਮੱਝ ਨੇ। ਜਿਹੜੇ ਹਿਸਾਬ ਨਾਲ ਮੱਝ ਦੀ ਤਿਆਰੀ ਹੈ ਨਾ, ਲੇਵੇ ਦੀ ਸਟਾਰਟਿੰਗ ਆ, ਸਟਾਰਟਿੰਗ 'ਚ ਇੰਨਾ ਸੋਹਣਾ ਆਰਡਰ ਤਿਆਰ ਕਰਿਆ ਤਾਂ ਨੇੜੇ ਜਾ ਕੇ ਦੇਖੋ ਬਈ, ਪੰਡ ਵਾਲਾ ਲੇਵਾ ਕਰਮਾਂ ਨੇ ਤਿਆਰ ਕਰ ਲੈਣਾ। ਤੋਰਾ ਦੇਖੋ, ਇੱਕ ਨੰਬਰ ਆ, ਕੱਦ ਵਿੱਡ, ਰੰਗ ਰੂਪ ਬਈ ਮੈਂ ਕਹਿੰਦਾ ਓਕੇ ਆ, ਪਲੀ ਵੀ ਆ ਫੁੱਲ, ਕੋਈ ਐ ਨਹੀਂ ਹੈਗੀ, ਚਮਕ ਵਾਲੀ ਝੋਟੀ ਆ ਬਈ। ਲੈ ਤੋਰਾ ਦੇਖੋ, ਇੱਕ ਨੰਬਰ। ਬਾਈ ਦੇ ਘਰ ਦੀ ਮੱਝ ਆ ਬਾਈ, ਤੇ ਘਰੇ ਬਾਈ ਨੇ ਚੋਈ ਵੀ ਆ, ਫੁੱਲ ਗਾਰੰਟੀ ਵਾਲਾ ਦੁੱਧ ਬਾਈ ਕਹਿੰਦਾ ਦੱਸਿਆ, ਐ ਨਹੀਂ ਬਾਈ ਕਹਿੰਦਾ ਵੀ ਗੱਪ ਨਹੀਂ ਮਾਰਿਆ, ਹਨਾ ਵੀਰੇ?
ਬਾਈ ਸਵਾ ਕੇ ਲੈ ਜਾਣ ਭਲਾਂ ਦੀ ਆਪਣੇ ਕੋਲ।
ਅੱਛਾ ਠੀਕ ਆ।
ਹਾਂ,
ਹੂੰ ਤੇ ਮੁੱਲ ਕੀ ਆ ਜਾਇਜ਼ ਇਹਦਾ?
ਮੁੱਲ ਕੋਈ ਨਹੀਂ ਮੰਨ ਲਈ।
ਠੀਕ। ਲੈ ਬਾਈ ਤੋਰਾ ਦੇਖੋ, ਇੱਕ ਨੰਬਰ। ਲੇਵਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੇ ਨੇ। ਨੇੜ ਤੋਂ ਲੇਵਾ ਚੈੱਕ ਕਰਵਾਉਂਦੇ ਆ, ਉੱਪਰੋਂ ਸੂ ਕੋਲੋਂ ਲੇਵਾ ਸਟਾਰਟ ਹੋਇਆ। ਦੇਖੋ ਲੇਵੇ ਦੀ ਕੁਆਲਿਟੀ, ਬਹੁਤ ਸੋਹਣਾ ਆਰਡਰ ਬਈ। ਲੈ ਕਿਆ ਬਾਤ ਹੈ, ਕੁਆਲਿਟੀ ਦਾ ਨੰਬਰ ਵਨ ਆ। ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਠੰਡੀ ਠੰਡੀ ਫੁੱਲ ਆ ਬਾਈ।
ਮੈਂ ਕਿਹਾ ਬਾਈ ਜਮੇ ਹੀ ਨਹੀਂ, ਕੋਈ ਚੋਈ ਜਾਵੇ, ਪੋਲੀ ਧਾਰ ਆ ਗਈ ਕੋਈ ਉਹ ਯਾਰ।
ਹੂੰ ਹੂੰ ਠੀਕ ਠੀਕ ਆ ਬਾਈ।
ਹਾਂ, ਆਪਣੀ ਤਾਂ ਚੋਈ ਵੀ ਆ ਦੋ ਸੂਏ, ਹਰਿਆਣੇ ਦੀ ਮੱਝ ਆ ਗਈ ਆਪਣੀ।
ਹੂੰ ਠੀਕ ਆ ਬਾਈ।
ਹਾਂ,
ਤੇ ਮੁੱਲ ਵੀਰੇ ਇਹਦਾ?
ਮੁੱਲ ਕਰਾਉਣ ਨੂੰ ਬਾਈ ਇੱਕ ਸੱਠ ਆ ਮੁੱਲ ਤਾਂ,
ਹੂੰ
ਡੇਢ ਦੀ ਦੇ ਦਾਂਗੇ।
ਠੀਕ ਆ ਬਾਈ।
ਹਾਂ,
ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ, ਡੇਢ ਲੱਖ ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ।
ਬਸ ਹੋਰ ਸੱਪਾ ਹੀ ਹੋਣਾ ਉਹਦੇ ਚ।
ਹਾਂ, ਫੁੱਲ ਪਲੀ ਵੀ ਆ, ਫੁੱਲ ਕੱਦ, ਫੁੱਲ ਰਾਜੀ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ।
ਹਾਂ,
ਅੱਗੇ ਵੀਰੇ ਤੋਕੜ ਗੱਬਣ ਵੀਰੇ ਇਹ?
ਨਹੀਂ ਬਾਈ, ਬਣੀ ਵੀ ਆ ਇਹ।
ਅੱਛਾ, ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਬਣੀ ਨੂੰ ਬਾਈ ਵੀਹ ਦਿਨ ਹੋ ਗਏ, ਡੋਕਾ ਕਰ ਗਈ ਆ ਇਹ।
ਠੀਕ ਆ ਬਾਈ।
ਹਾਂ।
ਤੇ ਸਾਹਣ ਤੋਂ ਬਣੀ ਸੀ?
ਹਾਂ ਬਾਈ, ਸਾਹਣ ਤੋਂ ਬਣੀ ਆ, ਆਪਣੇ ਘਰ ਦੇ ਕੋਲੇ।
ਠੀਕ ਆ ਬਾਈ।
ਹਾਂ, ਇਹ ਦੂਜੇ ਸੂਏ ਸੂਗੀ ਬਾਈ ਹੁਣ।
ਕਿਹੜਾ ਸੂਆ ਹੁਣ ਇਹ? ਠੀਕ ਆ, ਪਹਿਲਾ ਸੂਈ ਵੀ ਆ।
ਹਾਂ, ਪਹਿਲੇ ਨੂੰ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਸੂਈ ਨੂੰ ਬਾਈ ਸਾਢੇ ਤਿੰਨ ਮਹੀਨੇ ਹੋਏ ਹੈਗੇ।
ਬੱਚਾ ਕੀ ਆ ਮਗਰ?
ਮਗਰ ਕੱਟਾ ਬਾਈ। ਐਮ ਉਨੱਤੀ ਦਾ ਕੱਟਾ ਹੈਗਾ।
ਕੱਟਾ ਵੀ ਪਲਿਆ ਪਿਆ ਹਨਾ। ਐਮ ਉਨੱਤੀ ਦਾ ਬਾਈ ਨੇ ਸਿਉਣਾ ਦਾ ਕੱਟਾ ਦੱਸਿਆ ਬਾਈ।
ਹਾਂ ਹਾਂ ਹਾਂ।
ਕੱਟਾ ਵੀ ਪਲਿਆ ਪਿਆ ਹੈਗਾ ਬਾਈ, ਚੰਗਾ ਕੱਟਾ ਵੀ, ਫੇਸ ਚੰਗਾ, ਪਤਲੇ ਸਿੰਗ ਦੀ ਝੋਟੀ ਆ। ਦੁੱਧ ਕਿੰਨਾ ਚੋਣ ਵਾਲਾ ਹੁਣ ਨੈਟ?
ਦੁੱਧ ਦਾ ਬਾਈ ਅੱਠ ਹੈਗਾ, ਸੱਤ ਦੀ ਗਾਰੰਟੀ ਆਪਣੀ।
ਹੂੰ ਚੱਕ ਬਾਈ, ਅੱਠ ਲੀਟਰ ਦੁੱਧ ਬਾਈ ਕਹਿੰਦਾ ਨੈਟ ਹਾਜ਼ਰ, ਸੱਤ ਲੀਟਰ ਪਾਉਂਦੀ ਚੋ ਕੇ ਲੈ ਜਾਓ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਚੰਗਾ, ਕੱਦ ਵਿੱਡ ਚੰਗਾ ਬਾਈ, ਤੇ ਬਣੀ ਵੀ ਵੀ ਜ਼ਰੂਰ ਆ ਬਾਈ ਕਹਿੰਦਾ ਤਾਂ।
ਫੁੱਲ ਗਾਰੰਟੀ ਆ ਬਾਈ ਆਪਣੀ।
ਠੀਕ ਆ ਬਾਈ।
ਹਾਂ,
ਹੂੰ ਤੇ ਤੋਰਾ ਦੇਖੋ ਬਾਈ, ਇੱਕ ਨੰਬਰ। ਲੇਵਾ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਲੈ ਕਿਆ ਬਾਤ। ਚਵਾਈ ਕਿਵੇਂ ਆ ਭਰਾ ਜੀ?
ਚਵਾਈ ਬਾਈ ਪੋਲੀ ਹੈਗੀ।
ਠੰਡੀ ਠੰਡੀ ਖੋਲ ਲਾ।
ਆ ਮੈਂ ਕਿਹਾ ਆਂਤੀ ਕੋਈ ਨਹੀਂ, ਮੋਟੀ ਧਾਰ ਆ ਗਈ।
ਠੀਕ ਆ। ਹੂੰ ਮੋਟੀ ਮੋਟੀ ਧਾਰ ਆ ਬਾਈ ਕਹਿੰਦਾ, ਪੂਰੀ ਪੋਲੀ ਆ, ਜਿੰਨੀ ਮਰਜ਼ੀ ਚਵਾਈ ਕਰ ਲਾ, ਕੋਈ ਚੱਕਰ ਹੀ ਨਹੀਂ। ਤੇ ਥਣ ਦੇਖੋ ਕਮਾਲ, ਲੇਵਾ ਨੇੜ ਤੋਂ ਚੈੱਕ ਕਰਨਾ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਉਸ ਹਿਸਾਬ ਨਾਲ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਹੈ। ਮੁੱਲ ਕੀ ਆ ਭਰਾ ਜਾਇਜ਼ ਜਿਹਾ?
ਮੁੱਲ ਤਾਂ ਬਾਈ ਬਹੱਤਰ ਹਜ਼ਾਰ ਰੁਪਿਆ, ਅਠਾਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹੂੰ ਮੁੱਲ ਬਹੱਤਰ ਹਜ਼ਾਰ ਰੁਪਇਆ, ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਝੋਟੀ ਇਹ ਵੀ ਚੰਗੀ ਆ, ਬਣੀ ਵੀ ਵੀ ਆ, ਦੁੱਧ ਵੀ ਚੰਗਾ, ਖਰਚਾ ਚੱਕੂ, ਬੱਚਾ ਵੀ ਮਗਰ ਕੱਟਾ, ਕੱਟੇ ਵੀ ਕੱਟਾ ਵੀ ਬਾਈ ਰੁਪਈਏ ਵਟਾ ਕੇ ਜਾਊ, ਪਲਿਆ ਵਾ ਹਨਾ ਕੱਟਾ।
ਹਾਂ ਬਾਈ।
ਹੂੰ ਮੱਝ ਆ ਵੀ ਚੰਗੀ ਆ ਬਾਈ ਦੇ ਘਰ ਦੀ ਮੱਝ ਆ, ਤਸੱਲੀ ਵਾਲੀ ਮੱਝ ਆ ਬਾਈ, ਦੁੱਧ ਦਾ ਰਿਕਾਰਡ ਵੀ ਚੰਗਾ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।